ਯੂਕਰੇਨ ਨੇ ਚੁੱਪ ਚਪੀਤੇ ਇੱਕ ਵੱਡਾ ਹਮਲਾ ਕਰਕੇ ਰੂਸ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ, ਜਿਸ ਬਾਰੇ ਰੂਸ ਨੇ ਸੋਚਿਆ ਵੀ ਨਹੀਂ ਸੀ। ਯੂਕਰੇਨ ਦੇ ਲਈ ਇਸ ਲਗਭਗ ਅਠਾਰਾਂ ਮਹੀਨੇ ਤੋਂ ਇਹ ਯੋਜਨਾ ਬਣਾਈ ਜਾ ਰਹੀ ਸੀ ਤੇ ਹੁਣ ਉਸ ਹਮਲੇ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਰੂਸ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਰੂਸ ਤੇ ਯੂਕਰੇਨ ਦੇ ਵਿਚਕਾਰ ਜੰਗ ਚੱਲਦੇ ਨੂੰ ਲਗਭਗ ਤਿੰਨ ਸਾਲ ਦੇ ਕਰੀਬ ਸਮਾਂ ਹੋ ਚੁੱਕਾ ਹੈ, ਪਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੋਹਾਂ ਦੇ ਵਿਚਾਲੇ ਸਮਝੌਤੇ ਦੀ ਗੱਲਬਾਤ ਵੀ ਚਲਾਈ ਸੀ ਤੇ ਪੁਤਿਨ ਤੇ ਜ਼ੇਲੈਂਸਕੀ ਦੇ ਨਾਲ ਮੁਲਾਕਾਤ ਵੀ ਕੀਤੀ ਸੀ। ਤੇ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਨੂੰ ਮੁਲਾਕਾਤ ਦੇ ਦੌਰਾਨ ਟਰੰਪ ਨੇ ਗੁੱਸਾ ਵੀ ਦਿਖਾਇਆ ਸੀ, ਪਰ ਜ਼ੇਲੈਂਸਕੀ ਆਪਣੇ ਫੈਸਲੇ ਦੇ ਉੱਤੇ ਦ੍ਰਿੜ ਰਹੇ। ਤੇ ਦੂਜੇ ਪਾਸੇ ਪੁਤਿਨ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਜੰਗਬੰਦੀ ਲਈ ਗੱਲਬਾਤ ਵੀ ਹੋਈ ਤੇ ਦੋਹਾਂ ਮੁਲਕਾਂ ਦੀ ਦੁਵੱਲੀ ਗੱਲਬਾਤ ਦਾ ਰਸਤਾ ਵੀ ਬਣਿਆ, ਪਰ ਫਿਰ ਵੀ ਗੱਲ ਸਿਰੇ ਨਾ ਚੜ੍ਹ ਸਕੀ ਤੇ ਜੰਗ ਅਜੇ ਵੀ ਜਾਰੀ ਹੈ। ਇਹਦੇ ਨਾਲ ਦੇਖਿਆ ਜਾਵੇ ਤਾਂ ਤਿੰਨ ਸਾਲ ਤੋਂ ਜਿਹੜੀ ਜੰਗ ਚੱਲ ਰਹੀ ਹੈ, ਉਸ ਦੇ ਵਿੱਚ ਯੂਕਰੇਨ ਦਾ ਕਾਫੀ ਨੁਕਸਾਨ ਹੋਇਆ ਤੇ ਰੂਸ ਨੇ ਯੂਕਰੇਨ ਦੇ ਕਾਫੀ ਇਲਾਕੇ ਦੇ ਉੱਤੇ ਕਬਜ਼ਾ ਵੀ ਕਰ ਲਿਆ। ਰੂਸ ਅਤੇ ਯੂਕਰੇਨ ਦੇ ਵਿਚਕਾਰ ਤਿੰਨ ਸਾਲਾਂ ਦੀ ਜਿਹੜੀ ਇਹ ਜੰਗ ਹੈ, ਉਹ ਯੂਕਰੇਨੀ ਸ਼ਹਿਰਾਂ ਦੇ ਵਿੱਚ ਉਹਨੇ ਭਿਆਨਕ ਤਬਾਹੀ ਮਚਾਈ ਹੈ ਤੇ ਰੂਸੀ ਫੌਜ ਯੂਕਰੇਨ ਦੇ ਵਿੱਚ ਦਾਖਲ ਹੋਈ ਹੈ ਅਤੇ ਅੰਨ੍ਹੇਵਾਹ ਬੰਬ ਸੁੱਟੇ ਨੇ। ਪਰ ਐਤਵਾਰ ਨੂੰ ਜੋ ਵਾਪਰਿਆ ਉਹ ਬਿਲਕੁਲ ਨਾ ਸੋਚਣਯੋਗ ਸੀ ਤੇ ਜਿਹਦੇ ਵਿੱਚ ਯੂਕਰੇਨ ਦੇ ਵੱਲੋਂ ਇੱਕ ਹਮਲਾ ਕੀਤਾ ਗਿਆ, ਪੁਤਿਨ ਪ੍ਰਸ਼ਾਸਨ ਦੇ ਲਈ ਵੱਡਾ ਨੁਕਸਾਨ ਸਾਬਤ ਹੋਇਆ। ਯੂਕਰੇਨ ਨੇ ਬਹੁਤ ਹੀ ਚਲਾਕੀ ਦੇ ਨਾਲ ਰੂਸੀ ਏਅਰਬੇਸ ਦੇ ਉੱਤੇ ਹਮਲਾ ਕੀਤਾ ਤੇ ਬੰਬਾਰੀ ਕਰਨ ਵਾਲੇ ਜਹਾਜ਼ਾਂ ਨੂੰ ਤਬਾਹ ਕਰ ਦਿੱਤਾ। ਇਸ ਹਮਲੇ ਦੀ ਯੋਜਨਾ ਯੂਕਰੇਨ ਪਿਛਲੇ ਡੇਢ ਸਾਲ ਤੋਂ ਬਣਾ ਰਿਹਾ ਸੀ ਤੇ ਉਸ ਫਿਰ ਹਮਲੇ ਨੂੰ ਇਸ ਹੋ ਤੱਕ ਤਰੀਕੇ ਨਾਲ ਪੂਰੀ ਤਾਕਤ ਦੇ ਨਾਲ ਅੰਜਾਮ ਦਿੱਤਾ ਗਿਆ। ਯੂਕਰੇਨ ਦੀ ਸੁਰੱਖਿਆ ਸੇਵਾ ਯਾਨੀ ਕਿ ਐਸ ਬੀ ਯੂ ਨੇ ਰੂਸ ਦੇ ਵਿੱਚ ਚਾਰ ਵੱਖ-ਵੱਖ ਏਅਰ ਬੇਸਾਂ ਦੇ ਉੱਤੇ ਹਮਲਾ ਕੀਤਾ ਤੇ ਜਿਸ ਵਿੱਚ ਇਕਤਾਲੀ ਭਾਰੀ ਰੂਸੀ ਬੰਬਾਰ ਕਰਨ ਵਾਲੇ ਜਿਹੜੇ ਜਹਾਜ਼ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਯੂਕਰੇਨੀ ਮੀਡੀਆ ਸੰਗਠਨਾਂ ਦੇ ਵਿੱਚ ਇੱਕ ਕੀਵ ਇੰਡੀਪੈਂਡੈਂਟ ਨੇ ਸੁਰੱਖਿਆ ਸੇਵਾ ਦੇ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਰਿਪੋਰਟ ਦੇ ਅਨੁਸਾਰ ਇਸ ਕਾਰਵਾਈ ਨੂੰ ਵੈਬ ਨਾਮ ਦਿੱਤਾ ਗਿਆ ਸੀ ਤੇ ਇਸ ਦੀ ਯੋਜਨਾ ਬਣਾਉਣ ਦੇ ਵਿੱਚ ਯੂਕਰੇਨ ਨੂੰ ਲਗਭਗ ਡੇਢ ਸਾਲ ਲੱਗ ਗਏ ਤੇ ਇਸ ਕਾਰਵਾਈ ਨੂੰ ਅੰਜਾਮ ਦੇਣ ਦੇ ਲਈ ਯੂਕਰੇਨ ਨੇ ਪਹਿਲੇ ਵਿਅਕਤੀ ਦ੍ਰਿਸ਼ ਯਾਨੀ ਕਿ ਐਫ ਪੀ ਵੀ ਡਰੋਨਾਂ ਦੀ ਵਰਤੋਂ ਕੀਤੀ ਤੇ ਜਿਨ੍ਹਾਂ ਨੂੰ ਰੂਸ ਦੇ ਅੰਦਰ ਟਰੱਕਾਂ ਦੇ ਵਿੱਚ ਬਣੇ ਲੱਕੜ ਦੇ ਮੋਬਾਈਲ ਕੈਬਨਾਂ ਦੇ ਵਿੱਚ ਲੁਕਾਇਆ ਗਿਆ ਸੀ। ਜਦੋਂ ਸਹੀ ਸਮਾਂ ਆਇਆ ਤਾਂ ਉਹਨਾਂ ਕੈਬਨਾਂ ਦੀਆਂ ਲੱਤਾਂ ਨੂੰ ਰਿਮੋਟ ਤੋਂ ਖੋਲ੍ਹਿਆ ਗਿਆ ਤੇ ਡਰੋਨ ਸਿੱਧੇ ਰੂਸੀ ਬੰਬਾਰਾਂ ਨੂੰ ਨਿਸ਼ਾਨਾ ਬਣਾਉਣ ਲਈ ਉੱਡ ਗਏ। ਰਿਪੋਰਟ ਦੇ ਵਿੱਚ ਇਹ ਕਿਹਾ ਗਿਆ, ਜਿਨ੍ਹਾਂ ਦੇ ਵਿੱਚ ਬੇਲਾਇਆ ਏਅਰਬੇਸ ਇਰਕੁਤਸਕ ਓਬਲਾਸਟ ਜਿਹੜਾ ਕਿ ਯੂਕਰੇਨ ਤੋਂ ਚਾਰ ਹਜ਼ਾਰ ਕਿਲੋਮੀਟਰ ਹੈ, ਓਲੇਨੀਆ ਏਅਰਬੇਸ, ਮੋਹਮਸਕ ਓਬਲਾਸਟ ਦੇ ਵਿੱਚ ਡਿਗਾਈਲੇਵ ਏਅਰਬੇਸ ਹੈ ਤੇ ਰਿਆਜ਼ਾਨ ਓਬਲਾਸਟ ਦੇ ਵਿੱਚ ਹੈ ਤੇ ਈਵਾਨੋਵ ਏਅਰਬੇਸ ਹੈ, ਜੋ ਕਿ ਈਵਾਨੋਵ ਓਬਲਾਸਟ ਦੇ ਵਿੱਚ ਹੀ ਹੈ। ਐਸ ਬੀ ਯੂ ਦੇ ਅਨੁਸਾਰ ਡਰੋਨ ਹਮਲਿਆਂ ਨੇ ਰੂਸ ਦੇ ਜਿਹੜੇ ਪ੍ਰਮੁੱਖ ਬੰਬਾਰ ਨੇ, ਜਿਵੇਂ ਕਿ A fifty, T U ninety five, T U twenty two ਅਤੇ ਐਮ ਥ੍ਰੀ ਨੂੰ ਤਬਾਹ ਕਰ ਦਿੱਤਾ ਹੈ, ਜੋ ਅਕਸਰ ਯੂਕਰੇਨੀ ਸ਼ਹਿਰਾਂ ਉੱਤੇ ਮਿਜ਼ਾਈਲਾਂ ਦਾਗਦੇ ਰਹਿੰਦੇ ਸਨ, ਤਾਂ ਉਹਨਾਂ ਵੱਲੋਂ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਸੀ। ਤਾਂ ਹਮਲੇ ਕਾਰਨ ਹੋਏ ਨੁਕਸਾਨ ਦੀ ਪੂਰੀ ਹੱਦ ਅਜੇ ਤੱਕ ਪਤਾ ਨਹੀਂ ਲੱਗੀ, ਪਰ ਐਸ ਬੀ ਯੂ ਦੇ ਦੁਆਰਾ ਸਾਂਝੀ ਕੀਤੀ ਗਈ ਜਿਹੜੀ ਵੀਡੀਓ ਹੈ, ਉਹਦੇ ਵਿੱਚ ਕਈ ਬੰਬਾਰ ਜਿਹੜੇ ਇੱਕ ਏਅਰਬੇਸ ਉੱਤੇ ਸੜਦੇ ਹੋਏ ਦੇਖੇ ਜਾ ਸਕਦੇ ਨੇ। ਕੁਝ ਅਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਸਾਹਮਣੇ ਵੀ ਆਏ ਨੇ ਤੇ ਜਿਨ੍ਹਾਂ ਦੇ ਵਿੱਚ ਡਰੋਨ ਟਰੱਕਾਂ ਤੋਂ ਉੱਡਦੇ ਦੇਖੇ ਗਏ। ਤੇ ਰੂਸੀ ਸ਼ਹਿਰ ਇਰਕੁਤਸਕ ਦੇ ਗਵਰਨਰ ਇਗੋਰ ਕੋਬਜ਼ੇਵ ਨੇ ਵੀ ਜਿਹੜਾ ਸਲੇਡਰੀ ਪਿੰਡ ਦੇ ਵਿੱਚ ਇੱਕ ਫੌਜੀ ਯੂਨਿਟ ਦੇ ਉੱਤੇ ਡਰੋਨ ਦੇ ਹਮਲੇ ਦੀ ਪੁਸ਼ਟੀ ਕੀਤੀ ਹੈ ਤੇ ਇਹ ਨਾਲ ਕਿਹਾ ਕਿ ਇਹਨਾਂ ਡਰੋਨਾਂ ਦਾ ਸਰੋਤ ਇੱਕ ਟਰੱਕ ਸੀ। ਰੂਸ ਦੇ ਇੱਕ ਹੋਰ ਸ਼ਹਿਰ ਮਰਮੰਸਕ ਦੇ ਗਵਰਨਰ ਨੇ ਆਂਦਰੇਈ ਚਿਬਸ, ਉਹਨਾਂ ਨੇ ਵੀ ਹਮਲੇ ਦੀ ਪੁਸ਼ਟੀ ਕੀਤੀ ਹੈ। ਯੂਕਰੇਨ ਨੂੰ ਲੰਮੇ ਸਮੇਂ ਤੋਂ ਰੂਸੀ ਬੰਬਾਰਾਂ ਨੂੰ ਨਿਸ਼ਾਨਾ ਬਣਾਉਣਾ ਮੁਸ਼ਕਲ ਹੋ ਰਿਹਾ ਸੀ, ਕਿਉਂਕਿ ਰੂਸ ਇਹਨਾਂ ਜਹਾਜ਼ਾਂ ਨੂੰ ਉਹਨਾਂ ਥਾਵਾਂ ਉੱਤੇ ਰੱਖਦਾ ਜਿੱਥੇ ਯੂਕਰੇਨੀ ਮਿਜ਼ਾਈਲਾਂ ਜਾਂ ਹਥਿਆਰ ਜਿਹੜੇ ਨੇ ਉਹ ਪਹੁੰਚ ਹੀ ਨਹੀਂ ਸਕਦੇ। ਪਰ ਇਸ ਕਾਰਵਾਈ ਨੇ ਦੂਰੀ ਦੀ ਉਸ ਢਾਲ ਨੂੰ ਵੀ ਤੋੜ ਦਿੱਤਾ ਤੇ ਇੱਕ ਹੀ ਝਟਕੇ ਦੇ ਵਿੱਚ ਰੂਸ ਨੂੰ ਅਰਬਾਂ ਰੁਪਏ ਦਾ ਨੁਕਸਾਨ ਪਹੁੰਚਾ ਦਿੱਤਾ। ਉਦਾਹਰਣ ਦੇ ਵਜੋਂ ਜੇ ਦੇਖਿਆ ਜਾਵੇ ਤਾਂ ਯੂਕਰੇਨੀ ਹਮਲੇ ਦਾ ਘੱਟ ਕੀਮਤ ਉੱਤੇ ਵੱਡਾ ਪ੍ਰਭਾਵ ਮੰਨਿਆ ਜਾਂਦਾ ਹੈ। ਇੱਕ ਐਫ ਪੀ ਵੀ ਡਰੋਨ ਦੀ ਕੀਮਤ ਕੁਝ ਸੌ ਡਾਲਰ ਹੈ, ਜਦੋਂ ਕਿ ਇਕਤਾਲੀ ਭਾਰੀ ਬੰਬਾਰਾਂ ਦੀ ਕੁੱਲ ਕੀਮਤ ਅਰਬਾਂ ਡਾਲਰ ਦੇ ਵਿੱਚ ਅਨੁਮਾਨ ਲਗਾਈ ਜਾ ਰਹੀ ਹੈ। ਸਥਾਨਕ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਕਾਰਵਾਈ ਦੇ ਪਿੱਛੇ ਲੋਕ ਅਜੇ ਵੀ ਯੂਕਰੇਨ ਦੇ ਵਿੱਚ ਨੇ। ਰਿਪੋਰਟ ਦੇ ਅਨੁਸਾਰ ਯੂਕਰੇਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਪੁਤਿਨ ਸਰਕਾਰ ਕਿਸੇ ਨੂੰ ਫੜਦੀ ਹੈ ਤਾਂ ਇਹ ਉਹਨਾਂ ਦੇ ਦੇਸ਼ ਦੇ ਲੋਕਾਂ ਨੂੰ ਦਿਖਾਉਣ ਲਈ ਇੱਕ ਡਰਾਮਾ ਹੋਵੇਗਾ। ਇਸ ਪੂਰੇ ਆਪਰੇਸ਼ਨ ਦੀ ਨਿਗਰਾਨੀ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਅਤੇ ਐਸ ਬੀ ਯੂ ਮੁਖੀ ਵਾਸਿਲ ਮਾਲਿਊਕ ਨੇ ਖੁਦ ਕੀਤੀ। ਧਿਆਨ ਦੇਣ ਯੋਗ ਗੱਲ ਇੱਥੇ ਇਹ ਹੈ ਕਿ ਮਾਰਚ ਦੇ ਵਿੱਚ ਯੂਕਰੇਨ ਨੇ ਤਿੰਨ ਹਜ਼ਾਰ ਕਿਲੋਮੀਟਰ ਦੀ ਰੇਂਜ ਵਾਲਾ ਇੱਕ ਨਵਾਂ ਡਰੋਨ ਬਣਾਉਣ ਦਾ ਐਲਾਨ ਕੀਤਾ ਸੀ, ਪਰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ ਗਈ ਸੀ। ਐਸ ਬੀ ਯੂ ਦਾ ਕਹਿਣਾ ਹੈ ਕਿ ਉਹਨਾਂ ਦੇ ਡਰੋਨ ਉਹਨਾਂ ਜਹਾਜ਼ਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਜੋ ਹਰ ਰਾਤ ਯੂਕਰੇਨੀ ਸ਼ਹਿਰਾਂ ਉੱਤੇ ਬੰਬ ਸੁੱਟਦੇ ਨੇ। ਇਸ ਕਾਰਵਾਈ ਨੇ ਇਹ ਸਪਸ਼ਟ ਕਰ ਦਿੱਤਾ ਕਿ ਡਰੋਨ ਯੁੱਧ ਦਾ ਤਰੀਕਾ ਤੇਜ਼ੀ ਨਾਲ ਬਦਲ ਰਿਹਾ ਹੈ ਤੇ ਯੂਕਰੇਨ ਹੁਣ ਰੂਸ ਦੇ ਅੰਦਰ ਹਮਲਾ ਕਰਨ ਦੀ ਸਮਰੱਥਾ ਰੱਖਦਾ ਹੈ।